ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਬਜਟ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ ਦੇਸ਼ ਦੇ ਵਿੱਚ, ਬਹੁਤ ਦੇਰ ਤੋਂ ਉਡੀਕ ਕੀਤੀ ਜਾ ਰਹੀ ਸੀ, ਉਹਦੀ ਤਰੀਕ ਸਾਹਮਣੇ ਆ ਗਈ ਹੈ। ਉਸ ਤੋਂ ਇਲਾਵਾ ਗੱਲ ਕਰਾਂਗੇ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਛੇੜਛਾੜ ਹੋਈ ਸੀ, ਉਸ ਨੂੰ ਲੈ ਕੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਉਸ ਦੇ ਨਾਲ ਹੀ ਗੱਲ ਕਰਾਂਗੇ ਕਿ ਰਾਮ ਰਹੀਮ ਨੂੰ ਇੱਕ ਵਾਰ ਫਿਰ ਤੋਂ ਪੈਰੋਲ ਮਿਲ ਗਈ ਹੈ। ਉਸ ਤੋਂ ਬਾਅਦ ਮਾਹੌਲ ਜਿਹੜਾ ਉਹ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਇਸ ਦੇ ਲਈ ਕਈ ਜਥੇਬੰਦੀਆਂ ਦੇ ਵੱਲੋਂ ਵਿਰੋਧ ਜਤਾਇਆ ਗਿਆ। ਉਸ ਤੋਂ ਇਲਾਵਾ ਗੱਲ ਕਰਾਂਗੇ ਕਿ ਕਾਂਗਰਸ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਾ ਹੈ ਫਗਵਾੜਾ ਦੇ ਵਿੱਚ, ਕਿਉਂਕਿ ਮੇਅਰ ਦੀ ਚੋਣ ਹੋਣ ਵਾਲੀ ਹੈ। ਉਸ ਤੋਂ ਪਹਿਲਾਂ ਹੀ ਜੋੜ ਤੋੜ ਦੀ ਰਾਜਨੀਤੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਇੱਕ ਤਕੜਾ ਝਟਕਾ ਆਮ ਆਦਮੀ ਪਾਰਟੀ ਨੇ ਅੱਜ ਦੇ ਦਿੱਤਾ। ਇਹਨਾਂ ਸਾਰੀਆਂ ਖਬਰਾਂ ਦੇ ਉੱਤੇ ਵਿਸਤਾਰ ਸਹਿਤ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਇਕੱਤੀ ਤਰੀਕ ਨੂੰ ਆਪਣਾ ਭਾਸ਼ਣ ਦੇ ਕੇ ਲੋਕ ਸਭਾ ਦੇ ਵਿੱਚ ਔਰ ਰਾਜ ਸਭਾ ਦੇ ਵਿੱਚ ਬਜਟ ਸੈਸ਼ਨ ਦਾ ਅੱਜ ਜਿਹੜਾ ਇਕੱਤੀ ਜਨਵਰੀ ਨੂੰ ਆਗਾਜ਼ ਕੀਤਾ ਜਾਏਗਾ। ਉਸ ਤੋਂ ਪਹਿਲਾਂ ਦੱਸ ਦਈਏ ਕਿ ਤੀਹ ਜਨਵਰੀ ਨੂੰ ਇੱਕ ਸਾਂਝੀ ਬੈਠਕ ਹੋਏਗੀ, ਸਾਂਝੀ ਬੈਠਕ ਸੱਦੀ ਗਈ ਹੈ ਔਰ ਉਸ ਬੈਠਕ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਦੇ ਜਿਹੜੇ ਆਗੂ ਜੁੜਨਗੇ, ਉਹਨਾਂ ਦੇ ਨਾਲ ਵਿਚਾਰ ਚਰਚਾ ਹੋਏਗੀ। ਉਸ ਤੋਂ ਬਾਅਦ ਇਕੱਤੀ ਨੂੰ ਦ੍ਰੋਪਦੀ ਮੁਰਮੂ ਹੁਣੀ ਜਿਹੜੇ ਰਾਸ਼ਟਰਪਤੀ ਨੇ, ਉਹਨਾਂ ਦਾ ਭਾਸ਼ਣ ਹੋਏਗਾ ਦੋਵੇਂ ਸਦਨਾਂ ਦੇ ਵਿੱਚ। ਉਸ ਤੋਂ ਬਾਅਦ ਸੰਬੋਧਨ ਤੋਂ ਬਾਅਦ ਇਜਲਾਸ ਦੀ ਸ਼ੁਰੂਆਤ ਜਿਹੜੀ ਆ ਹੋ ਜਾਏਗੀ। ਰਾਸ਼ਟਰਪਤੀ ਮੁਰਮੂ ਸ਼ੁੱਕਰਵਾਰ ਨੂੰ ਲੋਕ ਸਭਾ ਦੇ ਵਿੱਚ ਚੈਂਬਰ ਦੇ ਵਿੱਚ ਇਕੱਠੇ ਹੋਏ ਸੰਸਦ ਦੇ ਦੋਵੇਂ ਸਦਨਾਂ ਨੂੰ ਸੰਬੋਧਨ ਕਰਨਗੇ। ਉਸ ਤੋਂ ਬਾਅਦ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਸ਼ਨੀਵਾਰ ਨੂੰ ਆਮ ਬਜਟ ਪੇਸ਼ ਕਰਨਗੇ, ਯਾਨੀ ਕਿ ਇੱਕ ਫਰਵਰੀ ਨੂੰ ਆਮ ਬਜਟ ਜਿਹੜਾ ਲੋਕਾਂ ਦੇ ਲਈ ਪੇਸ਼ ਕੀਤਾ ਜਾਵੇਗਾ ਔਰ ਇਸ ਦੇ ਵਿੱਚ ਬਹੁਤ ਕੁਝ ਖਾਸ ਇਸ ਵਾਰ ਰਹਿਣ ਵਾਲਾ ਹੈ। ਔਰ ਇਹ ਜਿਹੜਾ ਬਜਟ ਸੈਸ਼ਨ ਹੈ, ਇਹ ਬਜਟ ਸੈਸ਼ਨ ਚਾਰ ਅਪ੍ਰੈਲ ਨੂੰ ਖਤਮ ਹੋਏਗਾ। ਲੰਬਾ ਬਜਟ ਸੈਸ਼ਨ ਰਹੇਗਾ ਜਿਹਦੇ ਵਿੱਚ ਸਤਾਈ ਬੈਠਕਾਂ ਹੋਣਗੀਆਂ। ਇਹਨਾਂ ਸਤਾਈ ਬੈਠਕਾਂ ਦੇ ਵਿੱਚ ਇੱਕ ਤੇ ਬਜਟ ਸੈਸ਼ਨ ਆਏਗਾ, ਉਸ ਤੋਂ ਇਲਾਵਾ ਬਹੁਤ ਸਾਰੇ ਐਸੇ ਬਿੱਲ ਨੇ, ਬਹੁਤ ਸਾਰੇ ਐਸੇ ਪਿਛਲੇ ਸਮੇਂ ਦੇ ਵਿੱਚ ਐਸੇ ਕਾਨੂੰਨ ਨੇ ਜਿਨ੍ਹਾਂ ਨੂੰ ਲਾਗੂ ਕਰਨ ਦਾ ਸਮਾਂ ਜਿਹੜਾ ਉਹ ਇਸ ਬਜਟ ਸੈਸ਼ਨ ਦੇ ਵਿੱਚ ਦੇਖਣ ਨੂੰ ਮਿਲੇਗਾ। ਪਰ ਪਿਛਲੇ ਬਜਟ ਸੈਸ਼ਨਾਂ ਦੇ ਵਿੱਚ ਬਹੁਤ ਸਾਰਾ ਵਿਰੋਧ ਜਿਹੜਾ ਤੁਸੀਂ ਦੇਖਿਆ ਕਿ ਜਿਹੜੇ ਅੰਦਰ ਜਿੰਨੇ ਵੀ ਐਮਪੀ ਹੁੰਦੇ ਨੇ, ਸੰਸਦ ਮੈਂਬਰ ਹੁੰਦੇ ਨੇ, ਉਹਨਾਂ ਦੇ ਵੱਲੋਂ, ਵਿਰੋਧੀ ਧਿਰ ਦੇ ਖਾਸ ਕਰਕੇ ਉਹਨਾਂ ਦੇ ਵੱਲੋਂ ਕਈ ਐਸੇ ਮੁੱਦਿਆਂ ਦੇ ਉੱਪਰ, ਕਈ ਐਸੇ ਦੇਸ਼ ਦੇ ਮੁੱਦਿਆਂ ਦੇ ਉੱਪਰ ਮੌਜੂਦਾ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਤੋਂ ਸਵਾਲ ਪੁੱਛੇ ਜਾਂਦੇ ਨੇ। ਸੋ ਇਸ ਬਜਟ ਸੈਸ਼ਨ ਦੇ ਵਿੱਚ ਕੀ ਕੁਝ ਖਾਸ ਰਹੇਗਾ? ਔਰ ਨੰਬਰ ਦੋ, ਨਿਰਮਲਾ ਸੀਤਾਰਮਨ ਹੋਣਾਂ ਦੇ ਵੱਲੋਂ ਜਦੋਂ ਬਜਟ ਪੇਸ਼ ਕੀਤਾ ਜਾਏਗਾ, ਉਸ ਦੇ ਵਿੱਚ ਤਜਵੀਜ਼ਾਂ ਕਿਸ ਤਰੀਕੇ ਦੀਆਂ ਰੱਖੀਆਂ ਜਾਂਦੀਆਂ ਨੇ, ਕਿਹੜੇ ਵਰਗ ਨੂੰ ਧਿਆਨ ਦੇ ਵਿੱਚ ਰੱਖ ਕੇ ਇਸ ਬਜਟ ਸੈਸ਼ਨ ਨੂੰ ਅੱਗੇ ਵਧਾਇਆ ਜਾਏਗਾ ਔਰ ਉਸ ਦੇ ਵਿੱਚ ਬਜਟ ਸੈਸ਼ਨ ਦੇ ਵਿੱਚ ਕਿਹੜੇ ਕਿਹੜੇ ਲੋਕਾਂ ਨੂੰ ਰਾਹਤ ਮਿਲਣ ਵਾਲੀ ਹੈ, ਕੀ ਟੈਕਸ ਸਲੈਬ ਦੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਜ਼ਿਕਰ ਹੋ ਰਿਹਾ ਸੀ ਕਿ ਟੈਕਸ ਸਲੈਬ ਦੇ ਵਿੱਚ ਹੋਰ ਵਾਧਾ ਹੋ ਸਕਦਾ ਹੈ ਔਰ ਜਿਹਦੇ ਨਾਲ ਜਿਹੜਾ ਮੱਧ ਵਰਗ ਹੈ ਉਸ ਨੂੰ ਇੱਕ ਵੱਡਾ ਫਾਇਦਾ ਹੋਣ ਵਾਲਾ ਹੈ। ਸੋ ਇਸ ਬਜਟ ਸੈਸ਼ਨ ਦਾ ਲੋਕਾਂ ਦੀਆਂ ਰਸੋਈਆਂ ਤੱਕ ਕਿੰਨਾ ਅਸਰ ਪੈਂਦਾ ਹੈ? ਸੋ ਇਹ ਬਜਟ ਸੈਸ਼ਨ ਬੜਾ ਖਾਸ ਹੋਣ ਵਾਲਾ ਹੈ ਕਿਉਂਕਿ ਮੋਦੀ ਸਰਕਾਰ ਦੇ ਤੀਸਰੇ ਕਾਰਜਕਾਲ ਦਾ ਇਹ ਪੂਰਨ ਤੌਰ ਦੇ ਉੱਤੇ ਪਹਿਲਾ ਬਜਟ ਸੈਸ਼ਨ ਹੈ ਔਰ ਇਸ ਬਜਟ ਸੈਸ਼ਨ ਦੇ ਵਿੱਚ ਕੀ ਕੁਝ ਸਰਕਾਰ ਦੇ ਵੱਲੋਂ ਰੱਖਿਆ ਜਾਂਦਾ ਹੈ, ਉਹ ਦੇਖਣਾ ਹੋਏਗਾ। ਔਰ ਇਕੱਤੀ ਤਰੀਕ ਨੂੰ, ਇਕੱਤੀ ਜਨਵਰੀ ਨੂੰ ਇਹ ਬਜਟ ਸੈਸ਼ਨ ਸ਼ੁਰੂ ਹੋ ਰਿਹਾ ਹੈ ਔਰ ਇਸ ਦਾ ਪੂਰਾ ਸ਼ਡਿਊਲ ਜਿਹੜਾ ਉਹ ਸਾਹਮਣੇ ਆ ਗਿਆ। ਇਸ ਦੇ ਵਿੱਚ ਸਤਾਈ ਬੈਠਕਾਂ ਹੋਣਗੀਆਂ ਔਰ ਇਹ ਮਾਰਚ ਤੱਕ ਇਹ ਬਜਟ ਸੈਸ਼ਨ ਜਿਹੜਾ ਉਹ ਚੱਲੇਗਾ। ਉਸ ਤੋਂ ਇਲਾਵਾ ਗੱਲ ਅੱਜ ਕਰਨੀ ਹੈ, ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਅੱਜ ਬੰਦ ਦਾ ਅਸਰ ਦੇਖਣ ਨੂੰ ਮਿਲਿਆ ਔਰ ਇਸ ਬੰਦ ਦੇ ਅਸਰ ਦੇ ਵਿੱਚ ਬੀਤੇ ਰਾਤ ਅਸੀਂ ਤੁਹਾਨੂੰ ਖਬਰ ਦੱਸੀ ਸੀ ਕਿ ਜਲੰਧਰ ਔਰ ਲੁਧਿਆਣਾ ਦੇ ਵਿੱਚ ਐਸਸੀ ਭਾਈਚਾਰੇ ਦੇ ਵੱਲੋਂ, ਚਾਹੇ ਉਹ ਵਾਲਮੀਕੀ ਭਾਈਚਾਰਾ ਹੋਵੇ ਚਾਹੇ ਰਵਿਦਾਸੀ ਭਾਈਚਾਰਾ ਹੋਵੇ, ਉਹਨਾਂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਕਿ ਅਸੀਂ ਭਲਕੇ ਜਾਣੀ ਕਿ ਅਠਾਈ ਜਨਵਰੀ ਨੂੰ ਜਲੰਧਰ ਔਰ ਲੁਧਿਆਣਾ ਬੰਦ ਕਰਾਂਗੇ। ਜਦੋਂ ਉਹਨਾਂ ਦੀ ਕਾਲ ਆਉਂਦੀ ਹੈ, ਉਸ ਤੋਂ ਬਾਅਦ ਪੰਜਾਬ ਦੇ ਹੋਰ ਕਈ ਸੂਬਿਆਂ, ਕਈ ਜ਼ਿਲ੍ਹਿਆਂ ਦੇ ਵਿੱਚੋਂ ਵੀ ਇਹ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ। ਫਗਵਾੜਾ ਤੋਂ ਆਈ ਕਾਲ, ਇਸ ਤੋਂ ਇਲਾਵਾ ਮੋਗਾ ਤੋਂ ਕਾਲ ਆ ਗਈ, ਉਸ ਤੋਂ ਇਲਾਵਾ ਟਾਂਡਾ ਤੋਂ ਆ ਗਈ, ਦਸੂਹਾ ਤੋਂ ਆ ਗਈ, ਨਵਾਂ ਸ਼ਹਿਰ ਤੋਂ ਆ ਗਈ। ਯਾਨੀ ਕਿ ਅੱਜ ਦੁਆਬੇ ਦੇ ਵਿੱਚ ਖਾਸ ਕਰਕੇ ਇਸ ਦਾ ਅਸਰ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ। ਦੁਆਬੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੂਰਨ ਤੌਰ ਦੇ ਉੱਤੇ ਦੁਕਾਨਾਂ ਬੰਦ ਰਹੀਆਂ, ਬਾਜ਼ਾਰ ਬੰਦ ਰਹੇ, ਕਈ ਥਾਵਾਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਸਕੂਲ ਵੀ ਬੰਦ ਰਹੇ ਨੇ। ਸੋ ਇੱਕ ਵੱਡਾ ਅਸਰ ਅੱਜ ਇਸ ਦਾ ਦੇਖਣ ਨੂੰ ਮਿਲਿਆ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਔਰ ਸਰਕਾਰ ਦੇ ਵੱਲੋਂ, ਮੌਜੂਦਾ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਬਾਰ-ਬਾਰ ਕਿ ਉਸ ਵਿਅਕਤੀ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ, ਉਸ ਨੂੰ ਬਖਸ਼ਿਆ ਨਹੀਂ ਜਾਏਗਾ ਜਿਸ ਵਿਅਕਤੀ ਦੇ ਵੱਲੋਂ ਐਸੀ ਜਿਹੜੀ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਸ ਤੋਂ ਇਲਾਵਾ ਇੱਕ ਵੱਡਾ ਸਵਾਲ ਜਿਹੜਾ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਦੇ ਵੱਲੋਂ ਮੌਜੂਦਾ ਸਰਕਾਰ ਦੇ ਉੱਪਰ ਚੱਕਿਆ ਗਿਆ। ਉਹਨਾਂ ਨੇ ਸਵਾਲ ਇਹ ਚੁੱਕੇ ਕਿ ਸਰਕਾਰ ਦੀ ਮਨਸ਼ਾ ਠੀਕ ਨਹੀਂ ਲੱਗਦੀ। ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕਿਹਾ ਗਿਆ ਕਿ ਹਾਲਾਂਕਿ ਇਹ ਸਰਕਾਰ ਜਿਹੜੀ ਆ ਉਹਦੇ ਵੱਲੋਂ ਆਪਣੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਦੀ ਜਿਹੜੀ ਉਹਨਾਂ ਦੀ ਫੋਟੋ ਲਗਾਈ ਜਾਂਦੀ ਹੈ, ਪਰ ਇਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਨਹੀਂ ਚੱਲਦੇ। ਅਰਵਿੰਦ ਕੇਜਰੀਵਾਲ ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਨਹੀਂ ਚੱਲਦੇ, ਇਹ ਪਾਰਟੀ ਜਿਹੜੀ ਹੈ ਸੰਵਿਧਾਨ ਦੇ ਮੁਤਾਬਕ ਨਹੀਂ ਚੱਲਦੀ। ਵੱਡੇ ਇਲਜ਼ਾਮ ਲਗਾਏ ਗਏ। ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਦਿਨ ਦਿਹਾੜੇ ਇੱਕ ਵਿਅਕਤੀ ਜਿਹੜਾ ਹੈ ਬਾਬਾ ਸਾਹਿਬ ਦੇ ਬੁੱਤ ਦੇ ਉੱਤੇ ਚੜ੍ਹਦਾ ਹੈ ਔਰ ਬੁੱਤ ਐਡਾ ਵੱਡਾ ਹੋਣ ਦੇ ਬਾਵਜੂਦ ਉੱਥੇ ਪੌੜੀ ਕਿੱਦਾਂ ਆਈ? ਹਾਲਾਂਕਿ ਮੌਜੂਦਾ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਉਹ ਉਹ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਉੱਥੇ ਦੱਸਿਆ ਗਿਆ ਸੀ ਕਿ ਅਸੀਂ ਸਫਾਈ ਸ਼ਾਇਦ ਉੱਥੇ ਕਰਵਾਈ ਜਾਣੀ ਸੀ ਔਰ ਉਸ ਦੇ ਕਰਕੇ ਉਹ ਸਾਰੇ ਉੱਥੇ ਪੌੜੀ ਵਗੈਰਾ ਆਈ ਸੀ। ਪਰ ਚੰਨੀ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਮਨਸ਼ਾ ਦੇ ਉੱਤੇ ਕਹਿੰਦੇ ਕਿ ਸ਼ੰਕਾ ਪੈਦਾ ਕਰਨ ਵਾਲਾ ਕਿ ਦਿਨ ਦਿਹਾੜੇ ਪੌੜੀ ਉੱਥੇ ਕਿੱਦਾਂ ਪਹੁੰਚ ਗਈ, ਫਿਰ ਉਹ ਵਿਅਕਤੀ ਪੌੜੀ ਦੇ ਉੱਪਰ ਚੜ੍ਹਦਾ ਹੈ ਤੇ ਉਸ ਨੂੰ ਰੋਕਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਸੋ ਕਈ ਤਰ੍ਹਾਂ ਦੇ ਸਵਾਲ ਚਰਨਜੀਤ ਸਿੰਘ ਚੰਨੀ ਹੁਣਾਂ ਦੇ ਵੱਲੋਂ ਇਹ ਚੁੱਕੇ ਗਏ ਨੇ। ਭਾਜਪਾ ਦੇ ਵੱਲੋਂ ਵੀ ਅੱਜ ਪ੍ਰਦਰਸ਼ਨ ਕੀਤੇ ਗਏ। ਭਾਜਪਾ ਨੇ ਮੌਨ ਵਰਤ ਰੱਖ ਕੇ, ਮੂੰਹ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਮੋਹਾਲੀ ਦੇ ਵਿੱਚ ਪ੍ਰਦਰਸ਼ਨ ਕੀਤਾ ਔਰ ਇਹ ਜੋ ਵੀ ਸਾਰੇ ਸਰਕਮਸਟੈਂਸ ਜਿਹੜੇ ਬਣੇ ਨੇ ਛੱਬੀ ਜਨਵਰੀ ਨੂੰ, ਉਹਨਾਂ ਨੇ ਕਿਹਾ ਕਿ ਇਸ ਮੌਜੂਦਾ ਸਰਕਾਰ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਇਹਨਾਂ ਦੇ ਰਹਿੰਦਿਆਂ ਪੰਜਾਬ ਦੇ ਵਿੱਚ ਕਈ ਵਾਰ ਮਾਹੌਲ ਖਰਾਬ ਹੋਇਆ ਹੈ ਔਰ ਦਲਿਤ ਭਾਈਚਾਰੇ ਦੇ ਨਾਲ, ਐਸਸੀ ਭਾਈਚਾਰੇ ਦੇ ਨਾਲ ਐਸੀਆਂ ਘਟਨਾਵਾਂ ਵਾਪਰੀਆਂ ਨੇ ਜਿਹੜੀਆਂ ਮੰਦਭਾਗੀਆਂ ਸੀ ਔਰ ਇਸ ਤੋਂ ਇਹ ਮਨਸ਼ਾ ਜ਼ਾਹਰ ਹੁੰਦੀ ਹੈ ਸਰਕਾਰ ਦੀ ਕਿ ਐਸਸੀ ਭਾਈਚਾਰਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਇਹ ਇਲਜ਼ਾਮ ਅੱਜ ਭਾਜਪਾ ਦੇ ਵੱਲੋਂ ਔਰ ਚਰਨਜੀਤ ਸਿੰਘ ਚੰਨੀ ਹੋਣਾਂ ਦੇ ਵੱਲੋਂ, ਸਾਬਕਾ ਮੁੱਖ ਮੰਤਰੀ ਦੇ ਵੱਲੋਂ ਲਗਾਏ ਗਏ ਨੇ। ਪਰ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ, ਜਿਵੇਂ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਐਸੀ ਕੋਈ ਘਟਨਾ ਨਹੀਂ ਵਾਪਰੇਗੀ ਔਰ ਉਸ ਦੋਸ਼ੀ ਨੂੰ ਸਖਤ ਤੋਂ ਸਖਤ ਕਾਰਵਾਈ ਹੋਏਗੀ, ਔਰ ਉਹਦੇ ਪਿੱਛੇ ਜੇ ਕੋਈ ਕਿਸੇ ਵਿਅਕਤੀ ਦਾ ਕੰਮ ਹੈ ਜਾਂ ਉਸ ਨੂੰ ਹੱਲਾਸ਼ੇਰੀ ਦੇ ਕੇ, ਉਸ ਨੂੰ ਪੈਸੇ ਦੇ ਕੇ ਜਾਂ ਉਸ ਤੋਂ ਗਲਤ ਕੰਮ ਕਰਵਾਉਣ ਦੀ ਕਿਸੇ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ, ਅਸੀਂ ਉਸ ਐਂਗਲ ਦੇ ਨਾਲ ਵੀ ਉਸ ਵਿਅਕਤੀ ਤੋਂ ਪੁੱਛ ਪੜਤਾਲ ਜਿਹੜੀ ਉਹ ਕਰ ਰਹੇ ਹਾਂ। ਪਰ ਦੇਖਣਾ ਹੋਏਗਾ ਕਿ ਅੱਜ ਜਿਹੜਾ ਪੰਜਾਬ ਦੇ ਵਿੱਚ, ਖਾਸ ਕਰਕੇ ਦੁਆਬੇ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲਿਆ, ਆਉਣ ਵਾਲੇ ਟਾਈਮ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਰ ਕੀ ਅਪਡੇਟ ਸਾਹਮਣੇ ਆਉਂਦੀ ਹੈ। ਉਸ ਤੋਂ ਇਲਾਵਾ ਗੱਲ ਕਰਨੀ ਹੈ, ਰਾਮ ਰਹੀਮ ਨੂੰ ਤੀਹ ਦਿਨ ਦੀ ਪੈਰੋਲ ਫਿਰ ਤੋਂ ਮਿਲ ਗਈ ਹੈ, ਕਿਉਂਕਿ ਜਦੋਂ ਵੀ ਕੋਈ ਰਾਮ ਰਹੀਮ ਨੂੰ ਪੈਰੋਲ ਮਿਲਦੀ ਹੈ, ਉਸ ਤੋਂ ਬਾਅਦ ਤੁਸੀਂ ਅਕਸਰ ਦੇਖਿਆ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ, ਖਾਸ ਕਰਕੇ ਐਸਜੀਪੀਸੀ ਦੇ ਵੱਲੋਂ ਉਸ ਪੈਰੋਲ ਦਾ ਜਾਂ ਉਸ ਫਰਲੋ ਦਾ ਵਿਰੋਧ ਕੀਤਾ ਜਾਂਦਾ। ਔਰ ਬਿਲਕੁਲ ਇਸ ਤਰੀਕੇ ਦੇ ਨਾਲ ਹੀ ਅੱਜ ਵੀ ਜਦੋਂ ਤੀਹ ਦਿਨ ਦੀ ਪੈਰੋਲ ਜਿਹੜੀ ਹੈ ਰਾਮ ਰਹੀਮ ਨੂੰ ਮਿਲੀ ਹੈ, ਸਭ ਤੋਂ ਪਹਿਲਾਂ ਪੈਰੋਲ ਦੀ ਜੇਕਰ ਗੱਲ ਕਰੀਏ ਤੇ ਤੀਹ ਦਿਨ ਦੀ ਪੈਰੋਲ ਮਿਲੀ ਹੈ ਔਰ ਦੋ ਹਜ਼ਾਰ ਸਤਾਰਾਂ ਤੋਂ ਜਦੋਂ ਤੋਂ ਉਹਨਾਂ ਦੀ ਜਿਹੜੀ ਸਜ਼ਾ ਹੈ ਉਹ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਹੈ ਕਿ ਰਾਮ ਰਹੀਮ ਸਿੱਧੇ ਸਿਰਸਾ ਡੇਰੇ ਦੇ ਵਿੱਚ ਗਏ ਨੇ। ਦਰਅਸਲ ਸਿਰਸਾ ਡੇਰੇ ਦੇ ਨਾਲ ਬਹੁਤ ਸਾਰੇ ਐਸੇ ਕੇਸ ਜੁੜੇ ਹੋਏ ਨੇ ਜਿਨ੍ਹਾਂ ਦੇ ਵਿੱਚ ਅਜੇ ਵੀ ਤਫਤੀਸ਼ ਜਿਹੜੀ ਹੈ ਚੱਲ ਰਹੀ ਹੈ, ਉਸ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ ਸਿੱਖ ਜਥੇਬੰਦੀਆਂ ਦੇ ਵੱਲੋਂ, ਸ੍ਰੀ ਅਕਾਲ ਤਖਤ ਦੇ ਵੱਲੋਂ, ਐਸਜੀਪੀਸੀ ਦੇ ਵੱਲੋਂ। ਉਹਨਾਂ ਨੇ ਕਿਹਾ ਹੈ ਕਿ ਸਿਰਸਾ ਡੇਰੇ ਦੇ ਵਿੱਚ ਜਾਣਾ ਰਾਮ ਰਹੀਮ ਦਾ ਠੀਕ ਨਹੀਂ ਹੈ, ਕਿਉਂਕਿ ਰਾਮ ਰਹੀਮ ਦੀ ਜਿਹੜੀ ਤੀਹ ਦਿਨ ਦੀ ਪੈਰੋਲ ਮਿਲੀ ਹੈ, ਦਸ ਦਿਨ ਉਹ ਆਪਣੇ ਸਿਰਸਾ ਵਾਲੇ ਡੇਰੇ ਦੇ ਵਿੱਚ ਰਹਿਣਗੇ ਔਰ ਉਸ ਤੋਂ ਬਾਅਦ ਫਿਰ ਤੋਂ ਉਹਨਾਂ ਦੇ ਵੱਲੋਂ ਆਪਣੇ ਬਾਗਪਤ ਵਾਲੇ ਆਸ਼ਰਮ ਦੇ ਵਿੱਚ ਜਾ ਕੇ ਵੀਹ ਦਿਨ ਬਿਤਾਏ ਜਾਣਗੇ। ਜਦੋਂ ਉਹਨਾਂ ਦੇ ਵਕੀਲਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਕਿਉਂ ਮਿਲ ਰਹੀ ਹੈ, ਆਮ ਵਿਅਕਤੀ ਨੂੰ ਤੇ ਕਿਤੇ ਪੈਰੋਲ ਮਿਲਦੀ ਨਹੀਂ, ਪਰ ਰਾਮ ਰਹੀਮ ਨੂੰ ਪੈਰੋਲ ਬਾਰ-ਬਾਰ ਕਿਉਂ ਮਿਲ ਰਹੀ ਹੈ, ਇਹਦਾ ਕੀ ਕਾਰਨ ਹੈ? ਤਾਂ ਉਹਨਾਂ ਦੇ ਵਕੀਲਾਂ ਨੇ ਕਿਹਾ ਕਿ ਇਹ ਸੰਵਿਧਾਨਕ ਤੌਰ ਦੇ ਉੱਤੇ ਹਰੇਕ ਵਿਅਕਤੀ ਨੂੰ ਪੈਰੋਲ ਮਿਲ ਸਕਦੀ ਹੈ ਔਰ ਉਸੇ ਤਰੀਕੇ ਦੇ ਨਾਲ ਰਾਮ ਰਹੀਮ ਨੂੰ ਵੀ ਹਰਿਆਣਾ ਸਰਕਾਰ ਦੇ ਵੱਲੋਂ ਕੋਈ ਰਿਆਇਤ ਨਹੀਂ ਦਿੱਤੀ ਗਈ। ਕੋਰਟ ਦੇ ਮਾਪਦੰਡਾਂ ਤੋਂ ਖਰੇ ਉਤਰਦੇ ਹੋਏ ਉਸ ਦੇ ਮੁਤਾਬਕ ਕੋਰਟ ਦੇ ਵਿੱਚੋਂ ਪੈਰੋਲ ਮਿਲੀ ਹੈ। ਉਹਨਾਂ ਨੇ ਦੱਸਿਆ ਕਿ ਸੱਤਰ ਦਿਨ ਇੱਕ ਸਾਲ ਦੇ ਵਿੱਚ ਕਿਸੇ ਵੀ ਕੈਦੀ ਨੂੰ ਪੈਰੋਲ ਮਿਲ ਸਕਦੀ ਹੈ ਔਰ ਇੱਕੀ ਦਿਨ ਦੀ ਫਰਲੋ ਮਿਲ ਸਕਦੀ ਹੈ। ਔਰ ਪਿਛਲਿਆਂ ਦਿਨਾਂ ਦੇ ਵਿੱਚ ਐਸੇ ਤਰੀਕੇ ਦੇ ਨਾਲ ਪਿਛਲਿਆਂ ਸਾਲਾਂ ਦੇ ਵਿੱਚ ਵੀ ਹੋਇਆ। ਦੱਸ ਦਈਏ ਕਿ ਬਾਰ੍ਹਵੀਂ ਵਾਰ ਪੈਰੋਲ ਤੇ ਰਾਮ ਰਹੀਮ ਦੱਸਿਆ ਜਾ ਰਿਹਾ ਕਿ ਬਾਹਰ ਆਇਆ ਹੈ ਔਰ ਇਸ ਦੇ ਵਿੱਚ ਸੱਤਰ ਦਿਨ, ਇੱਕ ਸਾਲ ਦੇ ਵਿੱਚ ਸੱਤਰ ਦਿਨ ਦੀ ਪੈਰੋਲ ਮਿਲ ਸਕਦੀ ਹੈ ਔਰ ਇਸ ਵਾਰ ਤੀਹ ਦਿਨ ਦੀ ਪੈਰੋਲ ਹੁਣ ਰਾਮ ਰਹੀਮ ਨੂੰ ਜਨਵਰੀ ਦੇ ਵਿੱਚ ਹੀ ਮਿਲ ਗਈ ਹੈ ਔਰ ਇੱਕੀ ਦਿਨ ਦੀ ਫਰਲੋ ਜਿਹੜੀ ਆ ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਾਲ ਦੇ ਵਿੱਚ ਉਹ ਕਿਤੇ ਵੀ ਲੈ ਸਕਦੇ ਨੇ। ਪਰ ਹੁਣ ਇਸ ਤੋਂ ਬਾਅਦ ਜਦੋਂ ਰਾਮ ਰਹੀਮ ਆਪਣੇ ਆਸ਼ਰਮ ਦੇ ਵਿੱਚ ਪਹੁੰਚੇ, ਉੱਥੇ ਸਖਤ ਸੁਰੱਖਿਆ ਦਾਇਰੇ ਦੇ ਵਿੱਚ ਉਹਨਾਂ ਨੂੰ ਉੱਥੇ ਲਿਜਾਇਆ ਗਿਆ ਔਰ ਹਨੀਪ੍ਰੀਤ ਉੱਥੇ ਹਨੀਪ੍ਰੀਤ ਦੇ ਵੱਲੋਂ ਸਵਾਗਤ ਕੀਤਾ ਗਿਆ। ਸੰਗਤ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ ਕਿ ਬਾਬਾ ਜੀ ਵਾਪਸ ਆ ਗਏ ਨੇ। ਸੋ ਇਹ ਇਹ ਸਾਰਾ ਅੱਜ ਦਾ ਪੈਰੋਲ ਨੂੰ ਲੈ ਕੇ ਸਾਰਾ ਸਿਨੈਰੀਓ ਰਿਹਾ। ਪਰ ਉਸ ਤੋਂ ਬਾਅਦ ਵਿਰੋਧ ਹੋਣਾ ਸ਼ੁਰੂ ਹੋਇਆ ਜਦੋਂ ਐਸਜੀਪੀਸੀ ਨੇ ਪੈਰੋਲ ਦਾ ਵਿਰੋਧ ਕੀਤਾ ਹੈ। ਇਸ ਤੋਂ ਇਲਾਵਾ ਇਲਾਵਾ ਸ਼੍ਰੀ ਅਕਾਲ ਤਖਤ ਦੇ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਮਲਕੀਤ ਸਿੰਘ, ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਉਹ ਕਹਿੰਦੇ ਜਿਹੜੇ ਬੰਦੀ ਸਿੰਘਾਂ ਦੇ ਵੱਲੋਂ ਆਪਣੀਆਂ ਸਜ਼ਾਵਾਂ ਕੱਟ ਲਈਆਂ ਗਈਆਂ ਨੇ, ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਪਰ ਇੱਕ ਦੋਸ਼ੀ ਜਿਹੜਾ ਉਹ ਪੰਥ ਦਾ ਦੋਸ਼ੀ ਵੀ ਦੱਸਦੇ ਨੇ ਔਰ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਬਲਾਤਕਾਰ ਦੇ ਇਲਜ਼ਾਮ ਹੋਣ ਜਿਹੜੇ ਇਸ ਵਿਅਕਤੀ ਦੇ ਉੱਤੇ, ਉਸ ਨੂੰ ਬਾਰ-ਬਾਰ ਪੈਰੋਲ ਦੇ ਕੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਉਹਨਾਂ ਦੇ ਵੱਲੋਂ ਇਲਜ਼ਾਮ ਜਿਹੜੇ ਸਿੱਧੇ ਤੌਰ ਦੇ ਉੱਤੇ ਹਰਿਆਣਾ ਸਰਕਾਰ ਦੇ ਉੱਤੇ ਬਾਰ-ਬਾਰ ਲਗਾਏ ਜਾਂਦੇ ਨੇ ਕਿ ਹਰਿਆਣਾ ਸਰਕਾਰ ਬਾਰ-ਬਾਰ ਇਹ ਦਇਆ ਜਿਹੜੀ ਹੈ ਰਾਮ ਰਹੀਮ ਲਈ ਕਿਉਂ ਦਿਖਾ ਰਹੀ ਹੈ। ਪਰ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਪੈਰੋਲ ਨੂੰ ਫਿਰ ਤੋਂ ਇੱਕ ਵਾਰ ਸਿਆਸੀ ਪੈਰੋਲ ਮੰਨਿਆ ਜਾ ਰਿਹਾ ਕਿ ਜਦੋਂ ਵੀ ਕਿਸੇ ਵੀ ਸੂਬੇ ਦੇ ਵਿੱਚ, ਜਿਸ ਸੂਬੇ ਦੀਆਂ ਦੇ ਵਿੱਚ ਸੰਗਤ ਜਿਹੜੀ ਹੈ ਰਾਮ ਰਹੀਮ ਦੀ ਵੱਧ ਹੁੰਦੀ ਹੈ, ਜਿਵੇਂ ਚਾਹੇ ਪੰਜਾਬ ਦੇ ਵਿੱਚ ਕੋਈ ਚੋਣ ਹੋਵੇ, ਚਾਹੇ ਹਰਿਆਣਾ ਦੇ ਵਿੱਚ ਕੋਈ ਚੋਣ ਹੋਵੇ, ਹਿਮਾਚਲ ਦੇ ਵਿੱਚ ਹੋਵੇ ਜਾਂ ਰਾਜਸਥਾਨ ਦੇ ਵਿੱਚ ਹੋਵੇ, ਤੇ ਉਸ ਟਾਈਮ ਦੇ ਉੱਤੇ ਦਿੱਲੀ ਦੇ ਵਿੱਚ ਜਾਂ ਚੋਣ ਹੋਵੇ, ਉਸ ਟਾਈਮ ਦੇ ਉੱਤੇ ਰਾਮ ਰਹੀਮ ਨੂੰ ਪੈਰੋਲ ਮਿਲਦੀ ਆ। ਸੋ ਹੁਣ ਦਿੱਲੀ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਪੰਜ ਫਰਵਰੀ ਨੂੰ VOTING ਹੋਏਗੀ ਔਰ ਉਸ VOTING ਤੋਂ ਅੱਠ ਦਿਨ ਪਹਿਲਾਂ, ਕਿਉਂਕਿ ਹਰਿਆਣੇ ਦੇ ਨਾਲ ਬਹੁਤ ਸਾਰਾ ਇਲਾਕਾ ਜਿਹੜਾ ਦਿੱਲੀ ਦੇ ਹਰਿਆਣੇ ਦੇ ਨਾਲ ਲੱਗਦਾ ਹੈ ਔਰ ਹਰਿਆਣੇ ਦੇ ਵਿੱਚ ਚੰਗਾ ਹੋਲਡ ਹੈ ਰਾਮ ਰਹੀਮ ਹੋਣਾ ਦਾ, ਸੋ ਉਹ ਦਿੱਲੀ ਦੇ ਵਿੱਚ ਵੀ ਕੀ ਪ੍ਰਭਾਵ ਪਾ ਸਕਦੀਆਂ ਵੋਟਾਂ ਦੇ ਵਿੱਚ ਉਹਨਾਂ ਦਾ ਬਾਹਰ ਆਣਾ, ਉਹ ਦੇਖਣਾ ਹੋਏਗਾ। ਪਰ ਸਿਆਸੀ ਤੌਰ ਦੇ ਉੱਤੇ ਇਸ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦੇ ਨਾਲ ਕਿ ਇਸ ਦੇ ਵਿੱਚ ਵੀ ਜਿਵੇਂ ਹਰਿਆਣਾ ਦੇ ਵਿੱਚ ਇੱਕ ਵਾਰ ਮਾਹੌਲ ਬਣਿਆ ਹੋਇਆ ਸੀ ਕਿ ਹਰਿਆਣਾ ਦੇ ਵਿੱਚ ਹੁਣ ਭਾਜਪਾ ਜਿਹੜੀ ਆ ਦੁਬਾਰਾ ਰਿਪੀਟ ਨਹੀਂ ਆ ਸਕਦੀ, ਕਿਉਂਕਿ ਉੱਥੇ ਮਾਹੌਲ ਜਿਹੜਾ ਐਂਟੀ ਇਨਕੰਬੈਂਸੀ ਜਿਹੜੀ ਬਣੀ ਹੋਈ ਹੈ ਉਸ ਦੇ ਵਿੱਚ ਇਹ ਵਾਪਸ ਨਹੀਂ ਆਣਗੇ। ਪਰ ਰਾਮ ਰਹੀਮ ਜੇਲ੍ਹ ਤੋਂ ਬਾਹਰ ਆਉਂਦੇ ਨੇ ਔਰ ਕੁਝ ਇਲਾਕਿਆਂ ਦੇ ਵਿੱਚ ਸਿੱਧਾ ਪ੍ਰਭਾਵ ਰਾਮ ਰਹੀਮ ਦਾ ਜਿਹੜਾ ਦੇਖਣ ਨੂੰ ਮਿਲ ਰਿਹਾ ਸੀ ਹਰਿਆਣੇ ਦੇ ਵਿੱਚ ਵੀ, ਔਰ ਬਿਲਕੁਲ ਵੈਸਾ ਹੀ ਹੋਇਆ। ਰਾਮ ਰਹੀਮ ਦੇ ਆਉਣ ਦੇ ਨਾਲ ਭਾਜਪਾ ਨੂੰ ਇੱਕ ਵੱਡਾ ਸਮਰਥਨ ਮਿਲਿਆ। ਅਸੀਂ ਇਹ ਨਹੀਂ ਕਹਿੰਦੇ ਕਿ ਰਾਮ ਰਹੀਮ ਦੀਆਂ ਵੋਟਾਂ ਦੇ ਨਾਲ ਹੀ ਭਾਜਪਾ ਜਿੱਤੀ ਹੈ, ਪਰ ਫੈਕਟਰ ਬਹੁਤ ਵੱਡਾ ਰਿਹਾ ਰਾਮ ਰਹੀਮ ਦੀਆਂ ਵੋਟਾਂ। ਸੋ ਹੁਣ ਦਿੱਲੀ ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਰਾਮ ਰਹੀਮ ਦਾ ਬਾਹਰ ਆਉਣਾ ਸਿਆਸੀ ਪਾਰਟੀਆਂ ਦੇ ਲਈ ਖਤਰੇ ਦੀ ਘੰਟੀ ਮੰਨਿਆ ਜਾ ਸਕਦਾ ਹੈ। ਆਮ ਆਦਮੀ ਪਾਰਟੀ ਦੇ ਲਈ, ਕਾਂਗਰਸ ਦੇ ਲਈ, ਭਾਜਪਾ ਨੂੰ ਇਸ ਦਾ ਫਾਇਦਾ ਹੋ ਸਕਦਾ ਹੈ, ਕਿਉਂਕਿ ਇਹ ਇਸ ਦੇ ਨਾਲ ਬਾਹਰ ਆਉਣ ਦੇ ਨਾਲ ਉਹਨਾਂ ਦੇ ਵੱਲੋਂ ਪ੍ਰਚਾਰ ਵੀ ਕੀਤਾ ਜਾਏਗਾ, ਸੰਗਤ ਨੂੰ ਸੰਦੇਸ਼ ਵੀ ਦਿੱਤੇ ਜਾਣਗੇ। ਸੋ ਉਸ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਸੰਗਤ ਦੇ ਵਿੱਚ ਵੈਸੇ ਹੀ ਇੱਕ ਐਸੀ ਭਾਵਨਾ ਜੁੜ ਜਾਂਦੀ ਹੈ ਕਿ ਭਾਜਪਾ ਦੇ ਵੱਲੋਂ ਬਾਬਾ ਜੀ ਦੇ ਨਾਲ ਇੰਨੀ ਜਿਹੜੀ ਹੈ ਉਹਨਾਂ ਦੇ ਉੱਪਰ ਦਇਆ ਦਿਖਾਈ ਜਾ ਰਹੀ ਹੈ, ਉਹਨਾਂ ਨੂੰ ਬਾਰ-ਬਾਰ ਬਾਹਰ ਭੇਜਿਆ ਜਾਂਦਾ ਹੈ, ਉਹ ਭਾਜਪਾ ਦੇ ਨਾਲ ਹੀ ਜੋੜ ਦੇ ਜੋੜ ਕੇ ਦੇਖਦੇ ਆ। ਹਾਲਾਂਕਿ ਇਹ ਕਾਨੂੰਨੀ ਤੌਰ ਦੇ ਉੱਤੇ ਪੈਰੋਲ ਮਿਲੀ ਹੈ, ਪਰ ਜਿਹੜੀ ਸੰਗਤ ਹੁੰਦੀ ਹੈ ਇਮੋਸ਼ਨਲੀ ਆਪਣੇ ਉਸ ਵਿਅਕਤੀ ਦੇ ਨਾਲ ਜੁੜੀ ਹੋਈ ਹੈ ਜਿਹੜਾ ਉਹਨਾਂ ਉਹਨਾਂ ਦਾ ਮਾਰਗਦਰਸ਼ਨ ਕਰਦਾ। ਸੋ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਵੋਟਾਂ ਦੇ ਵਿੱਚ ਸਿੱਧਾ ਪ੍ਰਭਾਵ ਜਿਹੜਾ ਹੈ ਰਾਮ ਰਹੀਮ ਦੀ ਇਸ ਦੇ ਤੀਹ ਦਿਨ ਦੀ ਪੈਰੋਲ ਦਾ ਜ਼ਰੂਰ ਪਏਗਾ। ਇਸ ਤੋਂ ਇਲਾਵਾ ਗੱਲ ਕਰਨੀ ਹੈ JagjitSinghDallewal ਉਹਨਾਂ ਦੇ ਮਰਨ ਵਰਤ ਨੂੰ ਅੱਜ ਚੌਂਹਠ ਦਿਨ ਪੂਰੇ ਹੋ ਗਏ ਨੇ ਔਰ JagjitSinghDallewal ਨੇ ਜਦੋਂ ਚਾਰ ਜਨਵਰੀ ਨੂੰ ਉਹਨਾਂ ਨੇ ਇੱਕ ਪੰਚਾ ਮਹਾਪੰਚਾਇਤ ਹੋਈ ਸੀ, ਉਸ ਦੇ ਵਿੱਚ ਆਪਣਾ ਸੰਬੋਧਨ ਕੀਤਾ ਸੀ, ਲੋਕਾਂ ਨੂੰ ਦੇਖ ਕੇ ਖੁਸ਼ ਹੋਏ ਸੀ। ਉਸ ਤੋਂ ਬਾਅਦ ਅੱਜ ਮੀਡੀਆ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ, ਥੋੜੇ ਠੀਕ ਨਜ਼ਰ ਆ ਰਹੇ ਸੀ ਉਹਨਾਂ ਦੇ, ਕਿਉਂਕਿ ਹਾਲੇ ਉਹਨਾਂ ਨੇ ਮਰਨ ਵਰਤ ਤਾਂ ਨਹੀਂ ਤੋੜਿਆ, ਪਰ ਉਹਨਾਂ ਨੂੰ ਸਿਹਤ ਸਹੂਲਤਾਂ ਮਿਲ ਰਹੀਆਂ ਨੇ, ਉਸ ਦੇ ਵਿੱਚ ਥੋੜੇ ਠੀਕ ਨਜ਼ਰ ਆ ਰਹੇ ਸੀ ਅੱਜ। ਔਰ ਉਹਨਾਂ ਨੇ ਗੱਲਬਾਤ ਕੀਤੀ। ਗੱਲਬਾਤ ਕਰਦੇ ਉਹਨਾਂ ਨੇ ਪਹਿਲੀ ਗੱਲ ਇਹ ਕਹੀ ਕਿ ਸਾਂਝਾ ਫਰੰਟ ਬਣਾਉਣ ਦੇ ਵਿੱਚ ਇੰਨੀ ਦੇਰ ਕਿਉਂ ਹੋ ਰਹੀ ਹੈ।
ਐਸਕੇਐਮ ਗੈਰ ਸਿਆਸੀ ਔਰ ਐਸਕੇਐਮ ਭਾਰਤ ਦੇ ਵੱਲੋਂ ਦੋ ਬੈਠਕਾਂ ਹੋ ਚੁੱਕੀਆਂ ਨੇ। ਉਹ ਕਹਿੰਦੇ ਇਹਨਾਂ ਬੈਠਕਾਂ ਦੇ ਵਿੱਚ ਤੁਸੀਂ ਕੋਈ ਸਿੱਟਾ ਕਿਉਂ ਨਹੀਂ ਕੱਢਦੇ? ਤੁਸੀਂ ਆਪਸ ਦੇ ਵਿੱਚ ਇਕੱਠੇ ਕਿਉਂ ਨਹੀਂ ਹੁੰਦੇ? ਕਿਉਂ ਬਾਰ-ਬਾਰ ਬੈਠਕਾਂ ਕਰ ਰਹੇ ਹੋ? ਕੀ ਕਾਰਨ ਹੈ ਕਿ ਇੰਨੀ ਦੇਰ ਹੋ ਰਹੀ ਹੈ ਸਾਂਝਾ ਫਰੰਟ ਬਣਾਉਣ ਦੇ ਵਿੱਚ? ਉਹਨਾਂ ਨੇ ਕਿਹਾ ਕਿ ਸਾਂਝਾ ਫਰੰਟ ਜਲਦ ਤੋਂ ਜਲਦ ਬਣਾਓ, ਕਿਉਂਕਿ ਲੋਕਾਂ ਦੇ ਵਿੱਚ ਵੀ ਇਸ ਨੂੰ ਦੇਖ ਕੇ ਇੱਕ ਐਸਾ ਮਾਹੌਲ ਪੈਦਾ ਹੁੰਦਾ ਹੈ ਕਿ ਅਜੇ ਤੱਕ ਕੀ ਐਸਾ ਕਿਸਾਨਾਂ ਦੇ ਵਿੱਚ ਹੈ ਕਿ ਮੀਟਿੰਗਾਂ ਹੀ ਹੋਈ ਜਾ ਰਹੀਆਂ ਨੇ, ਸਾਂਝਾ ਫਰੰਟ ਕਿਉਂ ਨਹੀਂ ਤਿਆਰ ਹੋ ਰਿਹਾ? ਇੱਕ ਫਰੰਟ ਦੇ ਉੱਤੇ ਆ ਕੇ ਅਸੀਂ ਆਉਣ ਵਾਲੇ ਟਾਈਮ ਦੇ ਉੱਤੇ ਕੋਈ ਅੰਦੋਲਨ ਕਿਉਂ ਨਹੀਂ ਵਿੱਢ ਰਹੇ? ਕੋਈ ਕੋਈ ਆਪਣੀ ਰਣਨੀਤੀ ਕਿਉਂ ਨਹੀਂ ਬਣਾ ਰਹੇ ਆਉਣ ਵਾਲੇ ਟਾਈਮ ਦੇ ਵਿੱਚ? ਸਾਂਝਾ ਫਰੰਟ, ਉਹ ਕਹਿੰਦੇ ਇਹਦੇ ਵਿੱਚ ਦੇਰ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਨਾਲ ਕਿਹਾ ਕਿ ਮੰਗਾਂ ਮੰਨੇ ਜਾਣ ਤੱਕ ਮਰਨ ਵਰਤ ਤੇ ਬੈਠਣ ਦੇ ਲਈ ਉਹਨਾਂ ਨੇ ਇੱਕ ਵਾਰ ਫਿਰ ਤੋਂ ਕਹਿ ਦਿੱਤਾ, ਮੈਂ ਉਦੋਂ ਤੱਕ ਮਰਨ ਵਰਤ ਨਹੀਂ ਤੋੜਾਂਗਾ ਜਦੋਂ ਤੱਕ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾਂਦੀਆਂ। ਦੇਸ਼ ਦੇ ਕਿਸਾਨਾਂ ਨੂੰ ਬਾਰਾਂ ਫਰਵਰੀ ਵਾਲੀ ਮਹਾਪੰਚਾਇਤ ਦੇ ਲਈ ਸੱਦਾ ਦਿੱਤਾ ਹੈ। ਤੁਹਾਨੂੰ ਅਸੀਂ ਬੀਤੇ ਦਿਨ ਵੀ ਦੱਸਿਆ ਸੀ ਕਿ ਗਿਆਰਾਂ, ਬਾਰਾਂ ਔਰ ਤੇਰਾਂ, ਕਿਉਂਕਿ ਤੇਰਾਂ ਤਰੀਕ ਨੂੰ ਮਹਾਪੰਚਾਇਤ ਨੂੰ, ਬਾਰਾਂ ਤੇਰਾਂ ਤਰੀਕ ਨੂੰ ਜਿਹੜੀ ਇਹ ਜਿਹੜਾ ਦੋ ਪੁਆਇੰਟ ਜ਼ੀਰੋ ਜਿਹੜਾ ਕਿਸਾਨਾਂ ਦਾ ਅੰਦੋਲਨ ਹੈ ਉਸ ਨੂੰ ਇੱਕ ਸਾਲ ਪੂਰਾ ਹੋ ਜਾਏਗਾ। ਸੋ ਉਸ ਦੇ ਲਈ ਵੀ ਉਹਨਾਂ ਨੇ ਕਿਹਾ ਕਿ ਗਿਆਰਾਂ ਤਰੀਕ ਨੂੰ ਇੱਕ ਹੋ ਰਹੀ ਹੈ ਮਹਾਪੰਚਾਇਤ, ਬਾਰਾਂ ਤਰੀਕ ਨੂੰ ਖਨੌਰੀ ਬਾਰਡਰ ਤੇ ਹੋਏਗੀ ਔਰ ਤੇਰਾਂ ਤੇਰਾਂ ਫਰਵਰੀ ਨੂੰ ਹੋਏਗੀ ਸ਼ੰਭੂ ਬਾਰਡਰ ਤੇ ਮਹਾਪੰਚਾਇਤ। ਤਿੰਨ ਮਹਾਪੰਚਾਇਤਾਂ ਹੋਣਗੀਆਂ। ਜਿਹੜੀ ਬਾਰਾਂ ਨੂੰ ਉੱਥੇ ਹੋਣ ਵਾਲੀ ਹੈ ਖਨੌਰੀ ਬਾਰਡਰ ਤੇ, JagjitSinghDallewal ਨੇ ਕਿਹਾ ਕਿ ਵੱਧ ਤੋਂ ਵੱਧ ਪੂਰੇ ਦੇਸ਼ ਦੇ ਕਿਸਾਨ ਇੱਥੇ ਪਹੁੰਚਣ, ਮੈਂ ਉਹਨਾਂ ਦੇ ਨਾਲ ਗੱਲਬਾਤ ਕਰਨਾ ਚਾਹੁੰਦਾ, ਕਿਉਂਕਿ ਤੁਹਾਨੂੰ ਦੇਖ ਕੇ ਕਹਿੰਦੇ ਮੈਨੂੰ ਹੌਸਲਾ ਮਿਲਦਾ, ਕਿਉਂਕਿ ਚੌਦਾਂ ਫਰਵਰੀ ਨੂੰ ਫਿਰ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਹੋਣ ਵਾਲੀ ਹੈ। ਸੋ ਅੱਜ ਇਹ ਗੱਲਬਾਤ ਵੀ ਕੀਤੀ, ਜਗਜੀਤ ਸਿੰਘ ਡੱਲੇਵਾਲ ਥੋੜੇ ਠੀਕ ਵੀ ਲੱਗੇ ਔਰ ਉਹਨਾਂ ਨੇ ਅਪੀਲ ਕਰ ਦਿੱਤੀ ਹੈ ਕਿ ਬਾਰਾਂ ਵਾਲੀ ਮਹਾਪੰਚਾਇਤ ਦੇ ਵਿੱਚ ਪੂਰੇ ਦੇਸ਼ ਦੇ ਕਿਸਾਨ ਜਿਹੜੇ ਹੁੰਮ ਹੁਮਾ ਕੇ ਪਹੁੰਚਣ। ਸੋ ਇੱਕ ਫਗਵਾੜਾ ਦੇ ਵਿੱਚ ਵੀ ਹੁਣ ਸਿਆਸੀ ਉਲਟਫੇਰ ਹੋ ਗਿਆ। ਬੀਤੇ ਦਿਨ ਤੁਸੀਂ ਦੇਖਿਆ ਕਿ ਅੰਮ੍ਰਿਤਸਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਮੇਅਰ ਬਣਾ ਲਿਆ ਗਿਆ। ਪੰਜ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਸੀ, ਜਿਸ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ, ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ, ਲੁਧਿਆਣਾ 'ਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ ਔਰ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ। ਰਹਿ ਗਿਆ ਸੀ ਫਗਵਾੜਾ। ਫਗਵਾੜਾ ਦੇ ਵਿੱਚ ਕਾਂਗਰਸ ਨੂੰ ਬਹੁਮਤ ਤਾਂ ਨਹੀਂ ਮਿਲਿਆ ਸੀ, ਪਰ ਬਹੁਮਤ ਦੇ ਅੰਕੜੇ ਤੇ ਆਪਣੇ ਭਾਈਵਾਲ ਦੇ ਨਾਲ ਮਿਲ ਕੇ ਉਹ ਅੱਗੇ ਚੱਲ ਰਹੇ ਸੀ। ਪਰ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਇੱਥੇ ਵੀ ਸੰਨ੍ਹ ਲਾਉਣ ਦਾ ਕੰਮ ਕਰ ਦਿੱਤਾ ਗਿਆ, ਵਿਕਟਾਂ ਸਿੱਟਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਾਂਗਰਸ ਪਾਰਟੀ ਦੀਆਂ। ਬੀਤੇ ਕੱਲ ਬੀਤੇ ਇੱਕ ਦੋ ਦਿਨ ਪਹਿਲਾਂ ਭਾਜਪਾ ਦੇ ਇੱਕ ਨੁਮਾਇੰਦੇ ਨੇ ਪਰਮਜੀਤ ਖੁਰਾਨਾ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਔਰ ਉਸ ਤੋਂ ਬਾਅਦ ਅੱਜ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ। ਕਾਂਗਰਸ ਪਾਰਟੀ ਦੇ ਵੱਡੇ ਲੀਡਰ ਜਿਹੜੇ ਸੀ, ਜਿੱਤੇ ਹੋਏ ਕੌਂਸਲਰ ਪਦਮ ਸੁਧੀਰ ਨਿੱਕਾ, ਮਨੀਸ਼ ਪ੍ਰਭਾਕਰ ਔਰ ਰਾਮਪਾਲ ਉੱਪਲ ਜਿਹੜੇ ਨੇ, ਉਹ ਜਿੱਤੇ ਹੋਏ ਕੌਂਸਲਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਸੋ ਇੱਕ ਵੱਡਾ ਝਟਕਾ ਕਾਂਗਰਸ ਪਾਰਟੀ ਦੇ ਲਈ ਔਰ ਹੁਣ ਇਹ ਐਸੇ ਆਗੂ ਨੇ ਜਿਨ੍ਹਾਂ ਦੇ ਆਉਣ ਦੇ ਨਾਲ ਬਹੁਤ ਸਾਰੇ ਹੋਰ ਆਗੂ ਵੀ ਆਮ ਆਦਮੀ ਪਾਰਟੀ ਦੇ ਵਿੱਚ ਆ ਸਕਦੇ ਨੇ। ਸੋ ਪੰਜਾਬ ਦੇ ਵਿੱਚ ਹੁਣ ਕਹਿ ਸਕਦੇ ਹੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਜ ਦੀਆਂ ਪੰਜ ਨਗਰ ਨਿਗਮਾਂ ਦੇ ਉੱਪਰ ਆਮ ਆਦਮੀ ਪਾਰਟੀ ਦਾ ਮੇਅਰ ਹੋਏਗਾ, ਕਿਉਂਕਿ ਕਾਂਗਰਸ ਪਾਰਟੀ ਨੂੰ ਇੱਥੇ ਪਹਿਲਾਂ ਆਮ ਆਦਮੀ ਪਾਰਟੀ ਨਹੀਂ ਹਿਲਾ ਪਾ ਰਹੀ ਸੀ, ਪਰ ਇੱਕਦਮ ਹੁਣ ਇੱਕ ਦੋ ਦਿਨਾਂ ਦੇ ਵਿੱਚ ਐਸਾ ਮਾਹੌਲ ਬਣ ਗਿਆ ਫਗਵਾੜਾ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਹੁਣ ਕਾਂਗਰਸ ਦੇ ਜਿਹੜੇ ਜਿੱਤੇ ਹੋਏ ਕੌਂਸਲਰ ਨੇ, ਉਹਨਾਂ ਨੂੰ ਸੰਨ੍ਹ ਲਾਣੀ ਸ਼ੁਰੂ ਕਰ ਦਿੱਤੀ ਹੈ ਔਰ ਹੁਣ ਹੋਰ ਵੀ ਕਈ ਆਗੂ, ਐਸੀਆਂ ਕਿਆਸਰਾਈਆਂ ਚੱਲ ਰਹੀਆਂ ਨੇ ਕਿ ਹੋਰ ਵੀ ਕਈ ਕੌਂਸਲਰ ਆਜ਼ਾਦ ਔਰ ਕਾਂਗਰਸ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦੇ ਲਈ ਬਿਲਕੁਲ ਤਿਆਰ ਬੈਠੇ ਨੇ। ਔਰ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਸਾਡੇ ਕੋਲ ਅੱਜ ਬਹੁਮਤ ਦਾ ਅੰਕੜਾ ਬਿਲਕੁਲ ਤਿਆਰ ਪਿਆ ਹੈ। ਕੋਰਟ ਦੇ ਜਦੋਂ ਵੀ ਹੁਕਮ ਆ ਗਏ ਕਿ ਤੁਸੀਂ ਮੇਅਰ ਦੀ ਚੋਣ ਕਰਾਓ, ਕਹਿੰਦੇ ਸਾਡੇ ਲੋਕ ਕੱਲ੍ਹ ਮੇਅਰ ਦੀ ਚੋਣ ਹੋ ਜਾਏ, ਉਸ ਮੇਅਰ ਦੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਫਗਵਾੜਾ ਦੇ ਵਿੱਚ ਮੇਅਰ ਬਣਾਉਣ ਦੇ ਲਈ ਤਿਆਰ ਬਰ ਤਿਆਰ ਬੈਠੀ ਹੈ। ਪਰ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਵੱਧ ਸੀਟਾਂ ਲੈਣ ਦੇ ਬਾਵਜੂਦ ਵੀ ਮੇਅਰ ਨਹੀਂ ਬਣਾ ਬਣਾਇਆ ਜਾ ਸਕਿਆ, ਪਰ ਕਾਂਗਰਸ ਆਮ ਆਦਮੀ ਪਾਰਟੀ ਇੱਥੇ ਹੋਰ ਆਗੂਆਂ ਨੂੰ ਨਾਲ ਜੋੜ ਕੇ ਮੇਅਰ ਬਣਾਉਣ ਦੇ ਲਈ ਬਿਲਕੁਲ ਤਿਆਰ ਬੈਠੀ ਹੈ। ਸੋ ਆਉਣ ਵਾਲੇ ਟਾਈਮ 'ਚ ਦੇਖਣਾ ਹੋਏਗਾ ਕਿ ਪੰਜ ਦੀਆਂ ਪੰਜ ਨਗਰ ਨਿਗਮਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਮੇਅਰ ਦੇਖਣ ਨੂੰ ਮਿਲਣਗੇ। ਫਗਵਾੜਾ ਰਹਿ ਗਿਆ, ਫਗਵਾੜਾ ਦੇ ਵਿੱਚ ਵੀ ਜਲਦੀ ਆਮ ਆਦਮੀ ਪਾਰਟੀ ਦਾ ਮੇਅਰ ਦੇਖਣ ਨੂੰ ਮਿਲ ਸਕਦਾ ਹੈ। ਤਿਆਰੀ ਬਿਲਕੁਲ ਪੂਰੀ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਦੀ ਔਰ ਕਿਸੇ ਵੀ ਟਾਈਮ ਕੋਰਟ ਦਾ ਹੁਕਮ ਹੁੰਦਾ ਹੈ, ਉਸ ਤੋਂ ਬਾਅਦ ਬਹੁਮਤ ਦੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਮੇਅਰ ਬਣਾ ਕੇ ਇਹ ਪੰਜ ਦੀਆਂ ਪੰਜ ਨਗਰ ਨਿਗਮਾਂ ਦੇ ਉੱਪਰ ਝੰਡੇ ਗੱਡ ਦਿਆਂਗੇ। ਸੋ ਇਹ ਸੀ ਅੱਜ ਉਹ ਖਬਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਦੇ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।